ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਦੇ ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਉੱਨੀ ਸੌ ਇਕਾਨਵੇਂ ਦੇ ਵਿੱਚ ਡੇਟ ਆਫ ਬਰਥ ਹੈ ਜੀ ਲੜਕੀ ਦਾ। ਕੱਦ ਹੈ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਤੇ ਕਾਸਟ ਇਹਨਾਂ ਦੀ ਐਸਸੀ ਹੈ ਜੀ, ਰਾਮਦਾਸੀਆ ਸਿੱਖ। ਪੜ੍ਹਾਈ ਕਰੀ ਹੋਈ ਹੈ ਇਹਨਾਂ ਨੇ ਐਮਏ, ਬੀਐਡ ਤੇ ਈਟੀਟੀ ਕਰੀ ਹੋਈ ਹੈ ਜੀ। ਕੁੜੀ ਇਹ ਤਲਾਕਸ਼ੁਦਾ ਹੈ ਜੀ ਤੇ ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਨੇ ਤੇ ਭਰਾ ਇਹਨਾਂ ਦੇ ਦੋ ਨੇ ਤੇ ਇਹ ਸ਼ਹਿਰ ਅਹਿਮਦਗੜ੍ਹ ਲੱਗਦਾ ਇਹਨਾਂ ਨੂੰ। ਮੰਗ ਇਹਨਾਂ ਦੀ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਜ਼ਿਲ੍ਹਾ ਲੁਧਿਆਣਾ ਤੇ ਸੰਗਰੂਰ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਤੇ ਲੁਧਿਆਣਾ ਦੇ ਵਿੱਚ ਇਹ ਰਹਿੰਦੇ ਨੇ ਜੀ। ਕਾਸਟ ਇਹਨਾਂ ਦੀ ਰਾਮਗੜ੍ਹੀਆ ਸਿੱਖ ਹੈ ਤੇ ਭੈਣ ਭਰਾ ਇਹਨਾਂ ਦਾ ਕੋਈ ਨਹੀਂ ਹੈਗਾ। ਉਮਰ ਇਹਨਾਂ ਦੀ ਉੱਨੀ ਸੌ ਬਾਨਵੇਂ ਦੇ ਵਿੱਚ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਪਲਾਹਾ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀ ਸੀ ਏ ਤੇ ਵੈਸ਼ਨੋ ਪਰਿਵਾਰ ਹੈ ਜੀ, ਰਾਧਾ ਸੁਆਮੀ ਫੈਮਿਲੀ ਹੈ, ਵਧੀਆ ਇਹ। ਪਿਤਾ ਦਾ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਤੇ ਕੰਮ ਹੈ ਇਹ marketing manager in IELTS coaching centre ਦੇ ਵਿੱਚ ਲੱਗੇ ਹੋਏ ਨੇ। ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ ਜੀ, ਵਧੀਆ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਲੜਕੀ। ਹੁਸ਼ਿਆਰਪੁਰ ਜ਼ਿਲ੍ਹੇ ਵਾਲੇ ਸੰਪਰਕ ਕਰਨ ਜੀ ਇਹਨਾਂ ਨਾਲ, ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਜੋਤ ਕੌਰ, ਪਤਾ ਹੈ ਸਮਰਾਲਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਮਹਿਰਾ ਜੀ। ਉਮਰ ਇਹਨਾਂ ਦੀ ਅਠਾਈ ਸਾਲ ਤੇ ਕੱਦ ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ ਤੇ ਭਰਾ ਇਹਨਾਂ ਦਾ ਦੁਬਈ ਦੇ ਵਿੱਚ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਜੀ ਐਨ ਐਮ ਨਰਸਿੰਗ ਡਿਪਲੋਮਾ ਤਿੰਨ ਸਾਲ ਦਾ। ਕੰਮਕਾਰ ਹੈ ਜੀ ਸਾਈਪਰਸ ਦੇ ਵਿੱਚ ਡਿਗਰੀ ਕਰ ਰਹੀ ਹੈ ਜੀ ਲੜਕੀ। ਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਪੀਆਰ ਹੋਵੇ ਭਾਵੇਂ ਕਿਸੇ ਵੀ ਕੰਟਰੀ ਦੇ ਵਿੱਚ ਤੇ ਲੜਕੇ ਵੱਲੋਂ ਕੋਈ ਵੀ ਮੰਗ ਨਾ ਹੋਵੇ ਤੇ ਲੜਕਾ ਨਸ਼ਾ ਰਹਿਤ ਹੋਵੇ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਬਰਨਾਲਾ ਤੋਂ ਨੇ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ। ਉਮਰ ਇਹਨਾਂ ਦੀ ਤਿੰਨ ਤਿੰਨ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਚਾਰ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਏ ਤੇ ਨਾਲ ਹੀ ਇਹਨਾਂ ਨੇ ਕਰੀ ਆ ਪੀਜੀਡੀਸੀਏ। ਕੰਮਕਾਰ ਹੈ ਜੀ ਪ੍ਰਾਈਵੇਟ ਟੀਚਰ ਹੈ ਇਹ ਲੜਕੀ ਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਲੜਕਾ ਪ੍ਰਾਈਵੇਟ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ ਜੀ। ਬਰਨਾਲਾ ਜ਼ਿਲ੍ਹੇ ਦੇ ਪੰਜਾਹ ਕਿਲੋਮੀਟਰ ਦਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲਓ ਰਿਸ਼ਤੇ ਦੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦਾ ਲੇਹਲ ਹੈ। ਉਮਰ ਇਹਨਾਂ ਦੀ ਤੀਹ ਨੌ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ ਜੀ। ਭਰਾ ਇਹਨਾਂ ਦੇ ਦੋ ਨੇ ਜੀ, ਅਨਮੈਰਿਡ ਨੇ। ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮਕਾਰ ਹੈ ਜੀ, ਮੁੰਡਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ ਤੇ ਇਨਕਮ ਇਹਨਾਂ ਦੀ ਅੱਸੀ ਤੋਂ ਨੱਬੇ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੈ ਤੇ ਚਾਰ ਕਿੱਲੇ ਜ਼ਮੀਨ ਹੈ ਜੀ ਇਹਨਾਂ ਕੋਲ ਤੇ ਤੀਹ ਤੋਂ ਚਾਲੀ ਲੱਖ ਦੀ ਸ਼ਹਿਰੀ ਪ੍ਰਾਪਰਟੀ ਹੈ ਇਹਨਾਂ ਕੋਲ। ਇਹਨਾਂ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ, ਘੱਟੋ ਘੱਟ ਪਲੱਸ ਟੂ ਪਾਸ ਹੋਵੇ ਜੀ ਲੜਕੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ। ਪਤਾ ਇਹਨਾਂ ਦਾ ਤਲਵੰਡੀ ਭਾਈ ਹੈ ਤੇ ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਜੀ। ਗੋਤ ਇਹਨਾਂ ਦਾ ਧਮੂ ਹੈ ਤੇ ਉਮਰ ਇਹਨਾਂ ਦੀ ਗਿਆਰਾਂ ਅੱਠ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਤੇ ਭਰਾ ਇਹਨਾਂ ਦਾ ਇੱਕ ਹੈ ਜੀ ਅਨਮੈਰਿਡ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਕੱਦ ਕਾਠ ਹੈ ਜੀ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ ਇਹਨਾਂ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ ਤੇ ਕੰਮਕਾਰ ਹੈ ਜੀ, ਮੁੰਡਾ ਹੈ ਰਾਜ ਮਿਸਤਰੀ ਦਾ ਠੇਕੇਦਾਰ ਹੈ ਤੇ ਨਾਲ ਇਹ ਟਾਈਲਾਂ ਲਗਾਉਣ ਦਾ ਕੰਮ ਕਰਦੇ ਨੇ। ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਹੋਵੇ, ਲੜਕੀ ਦਾ ਕੱਦ ਪੰਜ ਤਿੰਨ ਤੋਂ ਉੱਪਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਹੈਗੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਇਹਨਾਂ ਕੋਲੋਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਖਵਿੰਦਰ ਕੌਰ, ਪਤਾ ਹੈ ਸੰਗਰੂਰ ਤੋਂ ਨੇ। ਉਮਰ ਇਹਨਾਂ ਦੀ ਛੱਬੀ ਦਸ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕਾਸਟ ਇਹਨਾਂ ਦੀ ਮਹਿਰਾ ਸਿੱਖ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਐਮ ਏ ਪੋਲ ਸਾਇੰਸ ਤੇ I T I COPA one year the course ਕਰਿਆ ਜੀ ਇਹਨਾਂ ਨੇ ਤੇ ਨਾਲ ਹੀ ਇਹਨਾਂ ਨੇ ਸਟੈਨੋ ਪੀ ਵੀ ਆਈ ਸ਼ਾਰਟ ਹੈਂਡ ਦਾ ਕੋਰਸ ਕਰਿਆ ਹੋਇਆ। ਪਿਤਾ ਦਾ ਨਾਮ ਹੈ ਜੀ ਹਾਕਮ ਸਿੰਘ, ਜਿਹੜੇ ਕਿ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ। ਮਾਤਾ ਇਹਨਾਂ ਦੇ ਜਗਜੀਤ ਕੌਰ ਹਾਊਸ ਵਾਈਫ ਨੇ। ਮੰਗ ਸੌਰੀ ਭਰਾ ਇਹਨਾਂ ਦਾ ਇੱਕ ਹੈ ਜੀ, ਗੌਰਮੈਂਟ ਜੋਬ ਕਰ ਰਿਹਾ ਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਲੜਕਾ ਗੌਰਮੈਂਟ ਜੋਬ ਕਰਦਾ ਹੋਵੇ ਤਾਂ ਵਧੀਆ ਗੱਲ ਹੈ ਜੀ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੇ ਦਾ ਰਿਸ਼ਤਾ, ਪਤਾ ਹੈ ਗੜ੍ਹਸ਼ੰਕਰ ਤੋਂ ਨੇ। ਕਾਸਟ ਹੈ ਜਿਨ੍ਹਾਂ ਦੀ ਰਾਣਾ ਰਾਜਪੂਤ ਤੇ ਉਮਰ ਇਹਨਾਂ ਦੀ ਇੱਕ ਸੱਤ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਹੋਟਲ ਮੈਨੇਜਮੈਂਟ ਦੀ ਤੇ ਕੰਮਕਾਰ ਹੈ ਮੁੰਡਾ ਇਹ ਅਮਰੀਕਾ ਦੇ ਵਿੱਚ ਪੀ ਆਰ ਹੈ ਜੀ ਤੇ ਆਪਣਾ ਟਰਾਲਾ ਇਹਨਾਂ ਕੋਲ ਉੱਥੇ ਬਾਹਰ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਯੂ ਐਸ ਏ ਜਾਂ ਕੈਨੇਡਾ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਸਿਰਫ ਬਾਹਰ ਵਾਲੀ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦੇ ਨੰਬਰ ਦਿੱਤੇ ਗਏ ਨੇ, ਤੁਸੀਂ ਦਿੱਤੇ ਗਏ ਨੰਬਰਾਂ ਤੇ WhatsApp ਰਾਹੀਂ ਡਾਇਰੈਕਟ ਗੱਲ ਕਰੋ ਇਹਨਾਂ ਨਾਲ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ ਜੀ।
ਹਾਂਜੀ, ਆਪਣੇ ਇਹ ਸੀ ਅੱਜ ਦੇ ਕੁਝ ਵਧੀਆ ਰਿਸ਼ਤੇ ਜੀ। ਆਪਣੇ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ, ਸਾਰੇ ਪਰਿਵਾਰਾਂ ਦੇ ਨੰਬਰਾਂ ਸਮੇਤ ਨੇ, ਤੇ ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀਆਂ ਲਓ। ਤੇ ਜਿਹੜਾ ਵੀ ਰਿਸ਼ਤਾ ਤੁਸੀਂ ਕਰਨਾ ਜੀ, ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ, ਕਿਉਂਕਿ ਆਪਣਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।